ਇੱਕ ਸੰਦੀਪ ਕੁਮਾਰ ਸਫਾਈ ਸੇਵਕ ਜਮਾਲਪੁਰੀ ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ 2012 ਤੋਂ ਜ਼ੋਨ B ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਵਾਰਡ 26 ਮਰੀ ਹੋਈ ਹੈ ਸਫਾਈ ਵਾਸਤੇ ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੀਤ ਕੁਮਾਰ ਨੰਬਰਦਾਰ ਜਿਹੜਾ ਇਹਨਾਂ ਨੂੰ ਡਿਊਟੀ ਵਗੈਰਾ ਚੈੱਕ ਕਰਦਾ ਹੈ ਇਹਨੂੰ ਕਰੀਬ 2 ਸਾਲ ਤੋਂ 6000 ਰੁਪਏ ਕੋ ਪਰ ਮੰਥ ਲੈ ਰਿਹਾ ਹੈਗਾ ਬ੍ਰਾਈਡ ਦੇ ਤੌਰ ਤੇ ਤੈਨੂੰ ਡਰਾ ਤਮਗਾ ਕੇ ਇੰਨੀ ਤਾਂ ਮੈਂ ਤੇਰੀ ਐਬਸੈਂਟਾ ਲਾ ਦਊਗਾ ਜੇ ਨਹੀਂ ਤਾਂ ਤੂੰ ਆਪਣਾ ਮੈਨੂੰ ਤਹਿਗਾ ਤੇ ਇਹ ਡਰ ਦਾ ਮੈਂ ਤਾਂ ਇਹਨੂੰ ਦੇ ਰਿਹਾ ਸੀਗਾ ਤੇ ਪਿੱਛੇ ਜਿਹਨੇ 2-3 ਮਹੀਨਿਆਂ ਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਵੀ ਤੇਰੀ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀਗੀ ਤੇ ਹੁਣ ਇਹਨੂੰ ਇਹਦੇ ਕੋਲ ਮੰਗ ਰਿਆ ਸੀ ਜਿਹੜਾ 3 ਮਹੀਨਿਆਂ ਦਾ ਹੈਗਾ ਉਹ ਵੀ ਦੇ ਦੇ ਜਲਦੀ ਔਰ ਇਸ ਤਰ੍ਹਾਂ ਇਹ ਕਰੀਬ 1.40 ਲੱਖ ਰੁਪਏ ਹੁਣ ਤੱਕ ਲੈ ਚੁੱਕਾ ਹੈ ਇਸ ਨੇ ਫਿਰ ਆਪਣੇ ਦੀ ਇੱਕ ਵੀ ਰਿਕਾਰਡਿੰਗ ਕਰ ਲਈ ਸੀਗੀ ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਦੇ ਲਈ ਪੰਜਾਬ ਗਵਰਨਮੈਂਟ ਦੀ ਹੈ ਉੱਤੇ ਕੰਪਲੇਂਟ ਦਾਇਰ ਕੀਤੀ ਸੀ ਔਰ ਕੰਪਲੇਂਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਇਹ ਹਾਲਾਤ ਸਹੀ ਪਾਏਗੇ ਐਲੀਗੇਸ਼ਨ ਜਿਹੜੇ ਸਾਬਤ ਹੁੰਦੇ ਸੀਗੇ ਇਸ ਕਰਕੇ ਇਹਨੂੰ ਕੱਲ ਸੰਜੀਤ ਕੁਮਾਰ ਨੂੰ 7 ਪੀਸੀ ਅਕਤਰ ਪਰਚਾ ਦਰਜ ਕਰਕੇ ਗੁਫਤਾਰ ਕਰ ਲਿਆ ਸੀ ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਸਰਵਰ ਜਿਹੜੇ ਚਾਰਜਾ ਕੋਰ ਜਾਂ ਸੈਂਟਰਲ ਇਨਸਪੈਕਟਰ ਦਾ ਕੋਈ ਰੋਲ ਆਇਆ ਸਾਹਮਣੇ ਜੀ ਇਹ ਜਿਹੜਾ ਸੰਜੀਤ ਕੁਮਾਰ ਨੰਬਰਦਾਰ ਅਜੀਤ ਕਤ ਇਹਦਾ ਰੋਲ ਹੀ ਸਾਹਮਣੇ ਆ ਰਿਹਾ ਬਾਕੀ ਅਸੀਂ ਅਥਾਰਟੀ ਇਨਵੈਸਟੀਗੇਟ ਕਰ ਰਹੇ ਹਾਂ ਸੈਂਟਰਲ ਇਨਸਪੈਕਟਰ ਦਾ ਸੁਪਰਵਾਈਜ਼ਰ ਹੈਗਾ ਉਹਦਾ ਇਹ ਕਹਿਣਾ ਹੈਗਾ ਇਹ ਕਹਿੰਦਾ ਸੀ ਮੈੱਕੇ ਦੇਣੇ ਆ ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਅਥਾਰਟੀ ਔਰ ਤਫਤੀਸ਼ ਕਰਕੇ ਜਿਹੜਾ ਵੀ ਕੋਈ ਖੋਰਸੂਰ ਆ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਇੱਕ ਸੰਦੀਪ ਕੁਮਾਰ ਸਫਾਈ ਸੇਵਕ ਜਮਾਲਪੁਰੀ ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ 2012 ਤੋਂ ਜੋਂਬੀ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਵਾਰਟ 26 ਮਰੀ ਹੋਈ ਹੈ ਸਫਾਈ ਵਾਸਤੇ ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੀਤ ਕੁਮਾਰ ਨੰਬਰਦਾਰ ਜਿਹੜਾ ਇਹਨਾਂ ਨੂੰ ਡਿਊਟੀ ਵਗੈਰਾ ਚੈੱਕ ਕਰਦਾ ਇਹਨੂੰ ਕਰੀਬ 2 ਸਾਲ ਤੋਂ 6000 ਰੁਪਏ ਤੱਕ ਪਰ ਮੰਥ ਲੈ ਰਿਹਾ ਹੈਗਾ ਬ੍ਰਾਈਬ ਦੇ ਤੌਰ ਤੇ ਤੈਨੂੰ ਡਰਾਤ ਭੁਗਾ ਕੇ ਇੰਨੀ ਤਾਂ ਮੈਂ ਤੇਰੀ ਐਬਸੈਂਟਾ ਲਾ ਦੂੰਗਾ ਇਹ ਨਹੀਂ ਤਾਂ ਤੂੰ ਆਪਣਾ ਮੈਨੂੰ ਤੈਹਗਾ ਤੇ ਇਹ ਡਰਦਾ ਮੈਂ ਇਹਨੂੰ ਦੇ ਰਿਹਾ ਸੀਗਾ ਤੇ ਪਿੱਛੇ ਜਿਹਨੇ 2-3 ਮਹੀਨਿਆਂ ਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਵੀ ਤੇਰੀ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀਗੀ ਤੇ ਹੁਣ ਇਹਨੂੰ ਇਹ ਕੋ ਮੰਗ ਰਿਹਾ ਸੀ ਜਿਹੜਾ 3 ਮਹੀਨਿਆਂ ਦਾ ਹੈਗਾ ਉਹ ਵੀ ਦੇ ਜਲਦੀ ਔਰ ਇਸ ਤਰ੍ਹਾਂ ਇਹ ਕਰੀਬ 1.40 ਲੱਖ ਰੁਪਏ ਹੁਣ ਤੱਕ ਲੈ ਚੁੱਕਾ ਹੈ ਇਸ ਇਹਨੇ ਫਿਰ ਆਪਣੇ ਦੀ ਇੱਕ ਵੀ ਰਿਕਾਰਡਿੰਗ ਕਰ ਲਈ ਸੀਗੀ ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਦੇ ਲਈ ਪਹੁੰਚਾ ਗੌਰਮੈਂਟ ਦੀ ਹੈ ਉਹਤੇ ਕੰਪਲੇਂਟ ਦਾਇਰ ਕੀਤੀ ਸੀ ਔਰ ਉਹ ਕੰਪਲੇਂਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਇਹ ਹਾਲਾਤ ਸਹੀ ਪਾਏਗੇ ਅਲੀਗੇਸ਼ਨ ਜਿਹੜੇ ਸਾਬਤ ਹੁੰਦੇ ਸੀਗੇ ਇਸ ਕਰਕੇ ਇਹਨੂੰ ਕੱਲ ਸੰਜੀਤ ਕੁਮਾਰ ਨੂੰ ਸੱਤ ਪੀਸੀ ਅਕਤਰ ਪਰਚਾ ਤੱਜ ਕਰਕੇ ਗੁਫਤਾਰ ਕਰ ਲਿਆ ਸੀ ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਸਰਰ ਅਜਿਹਾ ਚਾਰਜਾ ਕੋਰ ਜਾਂ ਸੈਂਟਰਲ ਇਨਸਪੈਕਟਰ ਦਾ ਵੀ ਕੋਈ ਰੋਲ ਆਇਆ ਸਾਹਮਣੇ ਜੀ ਇਹ ਜਿਹੜਾ ਸੰਜੀ ਕੁਮਾਰ ਨੰਬਰਦਾਰ ਅਜੀਤ ਕੱਤੇ ਦਾ ਰੋਲ ਹੀ ਸਾਹਮਣੇ ਆ ਰਿਹਾ ਬਾਕੀ ਅਸੀਂ ਅਥਾਰਟੀ ਇਨਵੈਸਟੀਗੇਟ ਕਰ ਰਹੇ ਹਾਂ ਸੈਂਟਰਲ ਇਨਸਪੈਕਟਰੇ ਦਾ ਸੁਪਰਵਾਈਜ਼ਰ ਹੈਗਾ ਉਹਦਾ ਇਹ ਕਹਿਣਾ ਹੈਗਾ ਇਹ ਕਹਿੰਦਾ ਸੀ ਮੈਗ ਦੇਣੇ ਆ ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਅਥਾਰਟੀ ਔਰ ਤਫਤੀਸ਼ ਕਰਕੇ ਜਿਹੜਾ ਵੀ ਕੋਈ ਖੋਰ ਸੂਰਵਾਰ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ